ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ AAPSI SAANJH T V ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਅੱਜ ਫਿਰ ਤੋਂ ਇੱਕ ਹੋਰ ਮੁੱਦਾ ਜਿਹੜਾ ਗੁਰਮਤਿ ਮਰਿਆਦਾ ਨੂੰ ਲੈ ਕੇ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ। ਤੁਸੀਂ ਦੇਖਿਆ ਕਿ ਪਹਿਲਾਂ ਮੇਰੇ ਬੋਲਣ ਤੋਂ ਪਹਿਲਾਂ ਦੋ ਇੱਕ ਕਲਿੱਪਸ ਦੇ ਜਿਹੜੇ ਸ਼ਾਰਟਸ ਜਿਹੜੇ ਚਲੇ ਨੇ, ਉਹਨਾਂ ਦੇ ਵਿੱਚ ਡੀਜੇ ਚੱਲ ਰਿਹਾ ਹੈ ਔਰ ਨੇੜੇ ਹੀ ਇੱਕ ਗੁਰਦੁਆਰਾ ਸਾਹਿਬ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਗੱਲ ਮੈਂ ਕਰ ਰਿਹਾ ਹਾਂ ਗੁਰਦੁਆਰਾ ਸਾਹਿਬ ਰਾਣੀ ਤਲਾਬ ਜੰਮੂ ਦੀ, ਜਿੱਥੇ ਕਿ ਉਸ ਗੁਰਦੁਆਰਾ ਸਾਹਿਬ ਦੀ ਹੀ ਪ੍ਰਾਪਰਟੀ, ਜਿਵੇਂ ਕਿ ਉਹਨਾਂ ਦੇ ਪ੍ਰਧਾਨ ਸਾਹਿਬ ਦੇ ਨਾਲ ਸਾਡੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਇਹ ਪ੍ਰਾਪਰਟੀ ਗੁਰਦੁਆਰਾ ਸਾਹਿਬ ਦੀ ਹੈ। ਉਸ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਦੇ ਵਿੱਚ ਹੀ ਉੱਚੀ ਉੱਚੀ ਡੀਜੇ ਲਗਾ ਕੇ ਲੱਚਰ ਗਾਣੇ ਜਿਹੜੇ ਨੇ ਉਹ ਚਲਾਏ ਜਾ ਰਹੇ ਨੇ। ਔਰ ਤੁਸੀਂ ਦੇਖੋ, ਸਭ ਤੋਂ ਪਹਿਲਾਂ ਜੋ ਅੱਠ ਨਵੰਬਰ ਦੀ ਰਾਤ ਨੂੰ ਉੱਥੇ ਡੀਜੇ ਲੱਗਿਆ, ਜਿਸ ਦੇ ਵਿੱਚ ਬਹੁਤ ਵੱਡੀ ਸਕਰੀਨ ਔਰ ਬੜੀਆਂ ਹੀ ਤੇਜ਼ ਤੇਜ਼ ਲਾਈਟਾਂ ਜਿਹੜੀਆਂ ਨੇ ਉਹਦੇ ਵਿੱਚ ਲਗਾ ਕੇ ਉੱਚੀ ਆਵਾਜ਼ ਦੇ ਵਿੱਚ ਲੱਚਰ ਗਾਣੇ ਲਗਾਏ ਗਏ। ਆਓ ਪਹਿਲਾਂ ਦੇਖਦੇ ਹਾਂ ਉਹ ਛੋਟੀ ਜਿਹੀ ਕਲਿੱਪ। ਤਾਂ ਤੁਸੀਂ ਦੇਖਿਆ ਕਿ ਕਿਵੇਂ ਇਸ ਡੀਜੇ ਦੀ ਆਵਾਜ਼ ਏਡੀ ਉੱਚੀ ਸੀ, ਕਿਉਂਕਿ ਕੁ ਕਿਸੇ ਕਾਰਨ ਅਸੀਂ ਆਵਾਜ਼ ਨਹੀਂ ਤੁਹਾਨੂੰ ਸੁਣਾ ਸਕਦੇ ਕਿਉਂਕਿ ਲੱਚਰ ਗਾਣੇ ਨੇ, ਤੇ ਇਸ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਸਿੱਧੀਆਂ ਗੁਰਦੁਆਰਾ ਸਾਹਿਬ ਦੇ ਬਿਲਡਿੰਗ ਦੇ ਉੱਤੇ ਵੀ ਪੈ ਰਹੀਆਂ ਨੇ ਔਰ ਇਹ ਪੂਰਾ ਸ਼ੋਰ ਸ਼ਰਾਬਾ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਤੱਕ ਜਾ ਰਿਹਾ ਸੀ। ਹੁਣ ਮੈਂ ਤੁਹਾਨੂੰ ਇੱਕ ਹੋਰ ਕਲਿੱਪ ਦੱਸਾਂਗਾ, ਫਿਰ ਇਹਨਾਂ ਦੋਹਾਂ ਕਲਿੱਪਾਂ ਦੇ ਉੱਤੇ ਕੀ ਅਸੀਂ ਗੱਲਬਾਤ ਜਿਹੜੀ ਹੈ ਉਹ ਕਰਾਂਗੇ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੇ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਓ ਪਹਿਲਾਂ ਦੇਖਦੇ ਹਾਂ ਇੱਕ ਹੋਰ ਕਲਿੱਪ ਜਿਹੜੀ ਕਿ ਤੇਰਾਂ ਨਵੰਬਰ ਯਾਨੀ ਬੀਤੀ ਰਾਤ ਦੀ ਹੈ, ਜਦੋਂ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬ ਤੇ ਰੱਖਿਆ ਹੋਇਆ ਅਖੰਡ ਪਾਠ ਵੀ ਚੱਲ ਰਿਹਾ ਹੈ। ਆਓ ਪਹਿਲਾਂ ਦੇਖਦੇ ਹਾਂ ਇਹ ਵੀਡੀਓ।
ਤੋ ਸਾਧ ਸੰਗਤ ਜੀ, ਤੁਸੀਂ ਦੇਖਿਆ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਇਹ ਲੱਚਰ ਗਾਣਿਆਂ ਵਾਲੇ ਡੀਜੇ ਦੀ ਆਵਾਜ਼ ਜਿਹੜੀ ਹੈ ਉਹ ਬਿਲਕੁਲ ਗੁਰਦੁਆਰਾ ਸਾਹਿਬ ਦੇ ਅੰਦਰ, ਜਿੱਥੇ ਕਿ ਗ੍ਰੰਥੀ ਸਿੰਘ ਪਾਠ ਕਰ ਰਿਹਾ ਹੈ, ਉੱਥੇ ਵੀ ਜਾ ਰਹੀ ਹੈ ਔਰ ਉਹ ਡਿਸਟਰਬ ਹੋ ਰਿਹਾ ਹੈ, ਕਿਉਂਕਿ ਇਹ ਲੱਚਰ ਗਾਣੇ ਇੰਨੀ ਉੱਚੀ ਆਵਾਜ਼ ਦੇ ਵਿੱਚ ਲੱਗੇ ਸੀ ਕਿ ਉਸ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਐਡੀ ਡਿਸਟਰਬੈਂਸ ਹੋ ਰਹੀ ਸੀ ਕਿ ਗੁਰਦੁਆਰਾ ਸਾਹਿਬ ਦੇ ਲੱਕੜ ਵਾਲਾ ਵੱਡਾ ਦਰਵਾਜ਼ਾ ਵੀ ਅਤੇ ਲੋਹੇ ਕੱਚ ਵਾਲਾ ਦਰਵਾਜ਼ਾ ਦੋਵੇਂ ਬੰਦ ਕਰ ਦਿੱਤੇ ਗਏ। ਪਰ ਖੈਰ, ਇਹ ਤਾਂ ਹੋ ਗਈ ਇੱਕ ਗੱਲ। ਦੂਸਰੀ ਕਿ ਅਸੀਂ ਜਦੋਂ ਇਸੀ ਮੁੱਦੇ ਦੇ ਉੱਤੇ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਰੂਲ ਹੈਗਾ ਕਿ ਸ਼ਾਮ ਦੇ ਦਸ, ਰਾਤ ਦੇ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਤੁਸੀਂ ਡੀਜੇ ਚਲਾ ਹੀ ਨਹੀਂ ਸਕਦੇ। ਇੱਥੇ ਤੱਕ ਕਿ ਇਹ ਬੈਨ ਤਾਂ ਰਿਲੀਜੀਅਸ ਪਲੇਸਿਸ ਦੇ ਉੱਤੇ ਵੀ ਲੱਗਿਆ ਹੋਇਆ ਹੈ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਸਾਊਂਡ ਕਿੰਨੀ ਹੋਣੀ ਚਾਹੀਦੀ ਹੈ, ਕਿੰਨੇ ਡੈਸੀਬਲ ਹੋਣੀ ਚਾਹੀਦੀ ਉਸ ਉਸ ਡੀਜੇ ਦੀ ਆਵਾਜ਼ ਕਿੰਨੀ ਉੱਚੀ ਰੱਖ ਸਕਦੇ ਹੋ ਤੁਸੀਂ, ਇਹ ਤਾਂ ਪੂਰਾ ਪੂਰਾ ਪ੍ਰਸ਼ਾਸਨ ਵੱਲੋਂ ਵੀ ਦੱਸਿਆ ਗਿਆ ਹੈ। ਪਰ ਕਿਆ ਪ੍ਰਸ਼ਾਸਨ ਵੀ ਸੁੱਤਾ ਪਿਆ ਹੈ ਕਿ ਇੱਕ ਬਿਲਕੁਲ ਇੱਕ ਪਾਸੇ ਗੁਰਦੁਆਰਾ ਸਾਹਿਬ, ਇੱਕ ਪਾਸੇ ਮਸਜਿਦ, ਇੱਕ ਪਾਸੇ ਮੰਦਿਰ ਉਸ ਹਾਲ ਦੇ, ਔਰ ਉੱਥੇ ਏਡੀ ਉੱਚੀ ਉੱਚੀ ਡੀਜੇ ਚੱਲ ਰਿਹਾ ਹੈ? ਕਿਆ ਉਸ ਇਲਾਕੇ ਦੇ ਵਿੱਚ ਪੁਲਿਸ ਦੀ ਜਾਂ ਫਿਰ ਪ੍ਰਸ਼ਾਸਨ ਨੂੰ ਕੋਈ ਖਬਰ ਹੀ ਨਹੀਂ ਹੈ ਕਿ ਇੰਨੇ ਉੱਚੀ ਉੱਚੀ ਰਾਤ ਦੇਰ ਰਾਤ ਤੱਕ ਇਸ ਤਰ੍ਹਾਂ ਦੇ ਡੀਜੇ ਚੱਲਦੇ ਨੇ? ਇੱਕ ਤਾਂ ਹੋ ਗਈ ਗੱਲ ਇਹ। ਦੂਸਰੀ ਗੱਲ ਕਿ ਇਹ ਡੀਜੇ ਜਿਹੜਾ ਹੈ ਗੁਰਦੁਆਰਾ, ਜੋ ਗੁਰਦੁਆਰਾ ਰਾਣੀ ਤਲਾਬ ਦੀ ਪ੍ਰਾਪਰਟੀ ਦੇ ਅੰਦਰ ਹੀ ਚੱਲ ਰਿਹਾ ਹੈ। ਉਸ ਉੱਥੇ ਇੱਕ ਹਾਲ ਹੈ ਜਿਸ ਦੇ ਉੱਤੇ ਪਹਿਲਾਂ ਲੰਗਰ ਹਾਲ ਲਿਖਿਆ ਗਿਆ ਸੀ। ਨਾਲ ਦੇ ਨਾਲ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ। ਪਹਿਲਾਂ ਇਸ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਨੂੰ ਹੀ ਇਹ ਜਿਹੜਾ ਹੈ ਕਿਹਾ ਜਾਂਦਾ ਸੀ ਕਿ ਇਹ ਬਿਲਡਿੰਗ ਜਿਹੜੀ ਹੈ, ਇਹ ਜੋ ਹਾਲ ਹੈ, ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ। ਬਾਅਦ ਦੇ ਵਿੱਚ ਫਿਰ ਤੋਂ ਤੁਹਾਨੂੰ ਨਾਲ ਤਸਵੀਰਾਂ ਦਿਖਾ ਰਿਹਾ ਕਿ ਉਸ ਨੂੰ ਮਿਟਾ ਦਿੱਤਾ ਗਿਆ। ਹੁਣ ਕੀ ਕਾਰਨ ਰਿਹਾ ਇਹ ਲੰਗਰ ਹਾਲ ਮਿਟਾ ਕੇ ਤੇ ਇਸ ਦੇ ਉੱਤੇ ਪੋਚਾ ਮਾਰਨ ਦਾ, ਇਹ ਤਾਂ ਪ੍ਰਬੰਧਕ ਹੀ ਜੋ ਹੈ ਉਹ ਸਹੀ ਤਰੀਕੇ ਦੇ ਨਾਲ ਦੱਸ ਸਕਦੇ ਨੇ। ਲੇਕਿਨ ਗੱਲ ਆਉਂਦੀ ਹੈ ਗੁਰਮਰਿਆਦਾ ਨੂੰ ਕਾਇਮ ਰੱਖਣ ਦੀ ਗੁਰੂ ਘਰ ਦੇ ਪ੍ਰੀਮਿਸਿਸ ਦੇ ਅੰਦਰ, ਕਿਉਂਕਿ ਇਹ ਪ੍ਰਾਪਰਟੀ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਹੈ, ਤਾਂ ਇਹ ਪ੍ਰੀਮਿਸਿਸ ਵੀ ਗੁਰਦੁਆਰਾ ਸਾਹਿਬ ਦਾ ਹੀ ਹੋਇਆ। ਔਰ ਜਿਸ ਤਰੀਕੇ ਦੇ ਨਾਲ ਉੱਚੀ ਆਵਾਜ਼ ਦੇ ਵਿੱਚ ਲੱਚਰ ਗਾਣੇ ਲਗਾ ਕੇ, ਇਹ ਜੋ ਡੀਜੇ ਦੇ ਉੱਤੇ ਉੱਚੀ ਉੱਚੀ ਆਵਾਜ਼ ਦੇ ਵਿੱਚ ਲੱਚਰ ਗਾਣੇ ਲਗਾ ਕੇ ਇੰਨੀ ਜਿਹੜੀ ਹੈ ਉਹ ਨੋਇਸ ਪੋਲਿਊਸ਼ਨ ਫੈਲਾਇਆ ਜਾ ਰਿਹਾ ਹੈ, ਕਿਆ ਇਸ ਦੇ ਉੱਤੇ ਕਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧਿਆਨ ਨਹੀਂ ਆਇਆ? ਤਾਂ ਸਾਡੀ ਗੱਲਬਾਤ ਜਿਹੜੀ ਹੈ ਉਹ ਹੋਈ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਹਰਬਖਸ਼ ਸਿੰਘ ਜੀ ਦੇ ਨਾਲ, ਔਰ ਉਹਨਾਂ ਨੇ ਇਸ ਚੀਜ਼ ਨੂੰ ਐਡਮਿਟ ਕੀਤਾ ਔਰ ਇਸ ਚੀਜ਼ ਨੂੰ ਮੰਨਿਆ ਕਿ ਉਹਨਾਂ ਦੇ ਕੋਲੋਂ ਇਹ ਗਲਤੀ ਹੋਈ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕਹਿਣ ਮੁਤਾਬਕ ਕਿ ਅਸੀਂ ਇਸ ਤਰ੍ਹਾਂ ਦੀ ਗਲਤੀ ਮੁੜ ਕੇ ਨਹੀਂ ਦੁਹਰਾਵਾਂਗੇ ਔਰ ਅੱਗੇ ਤੋਂ ਡੀਜੇ ਜਿਹੜਾ ਹੈ ਉਹ ਨਹੀਂ ਲੱਗਣ ਦਿਆਂਗੇ, ਜਾਂ ਫਿਰ ਅੰਦਰ ਲਗਵਾਵਾਂਗੇ ਔਰ ਛੋਟੀ ਆਵਾਜ਼ ਦੇ ਵਿੱਚ ਲਗਾਵਾਂਗੇ, ਥੋੜੀ ਆਵਾਜ਼ ਦੇ ਵਿੱਚ ਲਗਾਵਾਂਗੇ, ਯਾਨੀ ਕਿ ਘੱਟ ਆਵਾਜ਼ ਦੇ ਵਿੱਚ ਲਗਾਵਾਂਗੇ। ਤਾਂ ਹੈਰਾਨਗੀ ਦੀ ਗੱਲ ਇਹ ਹੈ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਜੀ ਨੂੰ ਵੀ ਇਹ ਪਤਾ ਹੋਣਾ ਚਾਹੀਦਾ ਹੈ ਕਿ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਦੇ ਵਿੱਚ ਜਿਹੜੀ ਕਿ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਹੋਵੇ, ਪਹਿਲੀ ਤਾਂ ਗੱਲ ਉੱਥੇ ਇਸ ਤਰ੍ਹਾਂ ਦੇ ਲੱਚਰ ਗਾਣੇ ਲੱਗਣੇ ਹੀ ਨਹੀਂ ਚਾਹੀਦੇ। ਔਰ ਅਗਰ ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਲਗਾਵਾਂਗੇ ਤਾਂ ਇਸ ਤੋਂ ਪਹਿਲਾਂ ਇੱਕ ਵਾਰ ਫਿਰ ਤੋਂ ਸੋਚ ਜ਼ਰੂਰ ਲਿਓ, ਕਿਉਂਕਿ ਇਹ ਸਾਡੇ ਸਿੱਖ ਧਰਮ ਦੇ ਮੂਲ ਸਿਧਾਂਤਾਂ ਦੇ ਬਿਲਕੁਲ ਉਲਟ ਹੈ। ਲੱਚਰ ਗਾਣੇ ਲਗਾ ਕੇ ਵਿਆਹ ਸ਼ਾਦੀਆਂ ਦੇ ਵਿੱਚ, ਬਾਹਰ ਪੈਲਸਾਂ ਦੇ ਵਿੱਚ ਤਾਂ ਤੁਸੀਂ ਨੱਚ ਸਕਦੇ ਹੋ, ਮਗਰ ਗੁਰੂ ਘਰ ਦੀ ਪ੍ਰਾਪਰਟੀ ਦੇ ਵਿੱਚ ਬਣੇ ਹੋਏ ਇਸ ਕਮਿਊਨਿਟੀ ਹਾਲ, ਜਿਵੇਂ ਕਿ ਸਾਨੂੰ ਪ੍ਰਧਾਨ ਜੀ ਨੇ ਕਿਹਾ ਕਿ ਇਹ ਕਮਿਊਨਿਟੀ ਹਾਲ ਹੈ, ਲੰਗਰ ਹਾਲ ਨਹੀਂ। ਖੈਰ, ਇਸ ਦਾ ਜਵਾਬ ਤਾਂ ਉਹੀ ਦੇ ਸਕਦੇ ਨੇ ਕਿ ਫਿਰ ਪਹਿਲਾਂ ਇਹਦੇ ਉੱਤੇ ਲੰਗਰ ਹਾਲ ਕਿਉਂ ਲਿਖਵਾਇਆ ਗਿਆ ਸੀ। ਤੋ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਵੀ ਜਿਹੜੀਆਂ ਨੇ ਇਸ ਗੁਰਦੁਆਰਾ ਸਾਹਿਬ ਦੇ ਇਸ ਹਾਲ ਤੋਂ, ਹਾਲ ਨੂੰ ਲੈ ਕੇ ਇਹ ਐਸਜੀਪੀਸੀ ਨੂੰ ਵੀ ਕੀਤੀਆਂ ਗਈਆਂ ਸੀ, ਪਰ ਐਸਜੀਪੀਸੀ ਦਾ ਹਜੇ ਤੱਕ ਮਹੀਨੇ ਬੀਤ ਜਾਣ ਦੇ ਬਾਅਦ ਵੀ ਕੋਈ ਐਕਸ਼ਨ ਕਿਉਂ ਨਹੀਂ ਹੋਇਆ, ਇਹ ਵੀ ਇੱਕ ਜਵਾਬ ਜਿਹੜਾ ਹੈ ਐਸਜੀਪੀਸੀ ਵੱਲੋਂ ਆਉਣਾ ਚਾਹੀਦਾ ਹੈ, ਕਿਉਂਕਿ ਐਸਜੀਪੀਸੀ ਵੱਲੋਂ ਥਾਪੇ ਗਏ ਸਿੱਖ ਮਿਸ਼ਨ ਅਤੇ ਧਰਮ ਪ੍ਰਚਾਰ ਦੇ ਅਹੁਦੇਦਾਰ ਵੀ ਇੱਥੇ ਜੰਮੂ ਦੇ ਵਿੱਚ ਮੌਜੂਦ ਨੇ। ਸ਼ਾਇਦ ਹੋ ਸਕਦਾ ਹੈ ਉਹਨਾਂ ਤੱਕ ਇਹ ਐਸਜੀਪੀਸੀ ਵੱਲੋਂ ਕੋਈ ਪੜਤਾਲ ਨਾ ਆਈ ਹੋਵੇ, ਪਰ ਜੇ ਨਹੀਂ ਆਈ ਤਾਂ ਉਹਨਾਂ ਨੂੰ ਐਸਜੀਪੀਸੀ ਤੋਂ ਪੁੱਛਣਾ ਚਾਹੀਦਾ ਹੈ, ਔਰ ਅਗਰ ਆਈ ਹੈ ਤਾਂ ਉਹਨਾਂ ਨੂੰ ਇਸ ਕੇਸ ਦੀ ਵੀ ਪੜਤਾਲ ਕਰਨੀ ਚਾਹੀਦੀ ਹੈ। ਸੋ ਪ੍ਰਧਾਨ ਸਾਹਿਬ ਦੇ ਕਹਿਣ ਮੁਤਾਬਕ ਕਿ ਅਸੀਂ ਇਸ ਚੀਜ਼ ਨੂੰ ਐਡਮਿਟ ਕਰਦੇ ਹਾਂ ਸਾਡੇ ਤੋਂ ਇਹ ਗਲਤੀ ਹੋਈ ਹੈ, ਤਾਂ ਇਸ ਚੀਜ਼ ਤੋਂ ਅੱਗੇ ਤੋਂ ਨਹੀਂ ਹੋਣ ਦਿੱਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਇਸ ਫੈਸਲੇ ਨੂੰ ਕਿੰਨੀ ਕੁ ਕੜੀ ਕੜੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਲਾਗੂ ਕਰਦੀ ਹੈ। ਪਰ ਬਣਦਾ ਤਾਂ ਡੀਜੀਪੀਸੀ ਦਾ ਵੀ ਸੀ, ਜੰਮੂ ਕਸ਼ ਜੰਮੂ ਦੀ ਜਿਹੜੀ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਦਾ ਵੀ ਜਿਹੜਾ ਦਖਲ ਜਿਹੜਾ ਹੈ ਇਸ ਦੇ ਵਿੱਚ ਹੋਣਾ ਚਾਹੀਦਾ ਹੈ ਕਿ ਗੁਰਦੁਆਰਾ ਪ੍ਰਾਪਰਟੀਆਂ ਜਿੰਨੀਆਂ ਵੀ ਹਨ, ਸਿਰਫ ਰਾਣੀ ਤਲਾਬ ਗੁਰਦੁਆਰਾ ਹੀ ਨਹੀਂ, ਹੋਰ ਵੀ ਕਈ ਐਸੀਆਂ ਗੁਰਦੁਆਰਾ ਸਾਹਿਬ ਦੀਆਂ ਪ੍ਰਾਪਰਟੀਆਂ ਹਨ ਜਿਨ੍ਹਾਂ ਦੇ ਵਿੱਚ ਮਰਿਆਦਾ ਦੇ ਅਨੁਸਾਰ ਹੀ ਹਰ ਕੰਮ ਜਿਹੜਾ ਹੈ ਉਹ ਹੋਣਾ ਚਾਹੀਦਾ, ਔਰ ਇਸ ਨੂੰ ਲਾਗੂ ਕਰਨ ਦੇ ਵਿੱਚ ਡੀਜੀਪੀਸੀ ਦਾ ਵੀ ਬਹੁਤ ਵੱਡਾ ਰੋਲ ਹੋਣਾ ਚਾਹੀਦਾ ਹੈ। ਤੋ ਇਸ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਤੱਕ ਹਮੇਸ਼ਾ ਅਸੀਂ ਲੈ ਕੇ ਆਉਂਦੇ ਹਾਂ। ਮਕਸਦ ਸਿਰਫ ਤੇ ਸਿਰਫ ਗੁਰੂ ਘਰਾਂ ਦੇ ਵਿੱਚ ਰਹਿਤ ਮਰਿਆਦਾ ਨੂੰ ਪਰਪੱਕ ਤਰੀਕੇ ਦੇ ਨਾਲ ਲਾਗੂ ਕਰਵਾਉਣਾ। ਉਮੀਦ ਕਰਦੇ ਹਾਂ ਕਿ ਇਸ ਖਬਰ ਨੂੰ ਦੇਖਣ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਹੋਰ ਵੀ ਜਿੰਨੀਆਂ ਸੰਸਥਾਵਾਂ ਹਨ, ਭਾਵੇਂ ਉਹ ਕੋਈ ਐਸੋਸੀਏਸ਼ਨਾਂ ਬਣੀਆਂ ਹੋਣ, ਭਾਵੇਂ ਉਹ ਕੋਈ ਹੋਰ ਵੱਡੀਆਂ ਵੱਡੀਆਂ ਸੰਸਥਾਵਾਂ ਜਿਹੜੀਆਂ ਕਿ ਆਪਣੇ ਆਪ ਨੂੰ ਦਾਅਵਾ ਕਰਦੀਆਂ ਹਨ ਸਿੱਖ ਧਰਮ ਦੇ ਵਿੱਚ ਮਰਿਆਦਾ ਨੂੰ ਲਾਗੂ ਕਰਾਉਣ ਦਾ, ਉਹ ਵੀ ਇਸ ਦੇ ਵਿੱਚ ਦਖਲ ਕਰਨਗੀਆਂ, ਔਰ ਅਗਰ ਉਹਨਾਂ ਦੇ ਕੋਲੋਂ ਇਸ ਤਰ੍ਹਾਂ ਦੇ ਮਸਲੇ ਹੱਲ ਨਹੀਂ ਹੁੰਦੇ ਤਾਂ ਉਹਨਾਂ ਨੂੰ ਅਹੁਦੇ ਛੱਡ ਦੇਣੇ ਚਾਹੀਦੇ ਹਨ। ਤਾਂ ਆਓ ਦੇਖਦੇ ਹਾਂ ਕਿ ਇਹ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਹਰਬਖਸ਼ ਸਿੰਘ ਜੀ ਨੇ ਇਹ ਇੱਕ ਆਸ਼ਵਾਸਨ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੁਣ ਗੁਰਦੁਆਰਾ ਪ੍ਰਾਪਰਟੀ ਦੇ ਪ੍ਰੀਮਿਸਿਸ ਦੇ ਅੰਦਰ ਨਹੀਂ ਹੋਣਗੀਆਂ। ਦੇਖਦੇ ਹਾਂ ਕਿ ਕਿੰਨੀ ਕੁ ਛੇਤੀ ਇਸ ਇਹੋ ਜਿਹੇ ਜਿਹੜੇ ਕਾਨੂੰਨ ਹਨ, ਇਹੋ ਜਿਹੀਆਂ ਜਿਹੜੀਆਂ ਮਰਿਆਦਾਵਾਂ ਹਨ, ਉਹਨਾਂ ਨੂੰ ਲਾਗੂ ਕੀਤਾ ਜਾਂਦਾ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।